Sarbjit sangrurvi ਦੀ ਰਚਨਾ। ਨਸ਼ੇ ਕਿਸੇ ਨੂੰ ਛੱਡਦੇ ਨਾਹੀ, ਇਹ ਜਾਨ ਮਾਲ ਨੇ ਖਾ ਜਾਂਦੇ, ਇਹ ਜਾਨ ਮਾਲ ਨੇ ਖਾ ਜਾਂਦੇ। ਨਸ਼ੇ ਕਿਸੇ ਨੂੰ ਛੱਡਦੇ ਨਾਹੀ, ਇਹ ਜਾਨ ਮਾਲ ਨੇ ਖਾ ਜਾਂਦੇ, ਇਹ ਜਾਨ ਮਾਲ ਨੇ ਖਾ ਜਾਂਦੇ। ਨਸ਼ੇ ਕਰਨ ਵਾਲਾ ਲੁੱਟਿਆ ਜਾਂਦਾ, ਨਸ਼ੇ ਕਰਨ ਵਾਲਾ ਲੁੱਟਿਆ ਜਾਂਦਾ, ਕੋਠੀਆਂ ਵੇਚਣ ਵਾਲੇ ਪਾ ਜਾਂਦੇ, ਕੋਠੀਆਂ ਵੇਚਣ ਵਾਲੇ ਪਾ ਜਾਂਦੇ। ਗੱਲਾਂ ਤੂੰ ਸੁਣ ਚੰਨਾ ਮੰਨ ਮੇਰੀਆਂ, ਗੱਲਾਂ ਤੂੰ ਚੰਨ ਸੁਣ ਮੰਨ ਮੇਰੀਆਂ, ਨਸ਼ੇ ਛੱਡ ਹੋਰਾਂ ਨੂੰ ਸਮਝਾਵੇ। ਜ਼ਿੰਦਗੀ ਨੂੰ ਨਰਕ ਬਣਾਉਣ ਵਾਲਿਆਂ, ਹੁਣ ਤਾਂ ਤੂੰ ਸਿੱਧੇ ਰਾਹ ਤੇ ਆਵੇ, ਜ਼ਿੰਦਗੀ ਨੂੰ ਨਰਕ ਬਣਾਉਣ ਵਾਲਿਆਂ। ਪੈਸੇ ਨਾ ਮਿਲਣ ਜਦ ਨਸ਼ਿਆਂ ਖਾਤਰ, ਚੋਰੀ ਦੀ ਆਦਤ ਪੈ ਜਾਂਦੀ, ਚੋਰੀ ਦੀ ਆਦਤ।